ਸਰ੍ਹੋਂ ਦਾ ਤੇਲ, ਲੌਂਗ, ਨਮਕ ਤੇ ਫਿਟਕੜੀ। ਠੀਕ ਹੈ, ਸਭ ਤੋਂ ਪਹਿਲਾਂ ਮੈਂ ਦੱਸਾਂਗੀ ਦੰਦਾਂ ਦਾ ਪੀਲਾਪਨ ਹਟਾਉਣ ਲਈ ਆਪਾਂ ਦੰਦਾਂ ਦਾ ਪੀਲਾਪਨ ਕਿਵੇਂ ਹਟਾ ਸਕਦੇ ਹਾਂ। ਇਹ ਲਈ ਮੈਂ ਇੱਕ ਸਾਫ਼ ਕੌਲੀ, ਠੀਕ ਹੈ, ਇਹਦੇ ਵਿੱਚ ਮੈਂ ਹਲਕਾ ਜਿਹਾ ਨਮਕ ਪਾਵਾਂਗੀ। ਔਰ ਹਲਕਾ ਜਿਹਾ ਜਿਵੇਂ ਇੱਕ ਟਾਈਮ ਵਾਸਤੇ ਆਪਾਂ ਜਿਵੇਂ ਬਰੱਸ਼ ਕਰਦੇ ਹਾਂ, ਇਹਦੇ ਵਿੱਚ ਮੈਂ ਪਾ ਲਿਆ ਸਰ੍ਹੋਂ ਦਾ ਤੇਲ। ਠੀਕ ਹੈ, ਇਸ ਨੂੰ ਆਪਾਂ ਚੰਗੀ ਤਰ੍ਹਾਂ ਆਪਣੇ ਬਰੱਸ਼ ਦੇ ਨਾਲ ਲਗਾ ਕੇ, ਅਗਰ ਬੱਚਾ ਇਹਨੂੰ ਖਾ ਵੀ ਲੈਂਦਾ ਹੈ ਜਾਂ ਛੋਟੇ ਬੱਚਿਆਂ ਨੂੰ ਆਪਾਂ ਬਹੁਤ ਹੀ ਆਸਾਨੀ ਨਾਲ ਕਰਵਾ ਸਕਦੇ ਹਾਂ। ਪੂਰੇ ਦਾ ਬਰੱਸ਼ 'ਤੇ ਲਗਾਉਣ ਤੋਂ ਬਾਅਦ ਆਪਾਂ ਜਾੜਾਂ ਦੇ ਦੰਦਾਂ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਬਰੱਸ਼ ਕਰਾਂਗੇ ਤਾਂ ਆਪਣਾ ਪੀਲਾਪਨ ਤੁਸੀਂ ਦੇਖਣਾ, ਇੱਕ ਦੋ ਹਫ਼ਤੇ ਨਹੀਂ, ਤੁਹਾਨੂੰ 2 ਦਿਨਾਂ ਦੇ ਵਿੱਚ ਹੀ ਤੁਹਾਨੂੰ ਰਿਜ਼ਲਟ ਆ ਜਾਏਗਾ। ਦੰਦਾਂ ਦਾ ਪੀਲਾਪਣ ਬਹੁਤ ਹੀ ਵਧੀਆ। ਪੇਸਟ ਨੂੰ ਛੱਡ ਦਿਓ 2 ਦਿਨ, ਇੱਕ ਹਫ਼ਤਾ ਸਿਰਫ ਇਹੀ ਨਮਕ ਤੇ ਸਰਸੋਂ ਦਾ ਤੇਲ ਮਿਲਾ ਕੇ ਬਰੱਸ਼ 'ਤੇ ਕਰੋ। ਹੁਣੇ ਹੀ ਵੀ ਕਰੋਗੇ, ਤੁਹਾਨੂੰ ਉਸੇ ਟਾਈਮ ਹੀ ਤੁਹਾਡੇ ਕੋਲ ਰਿਜ਼ਲਟ ਆ ਜਾਏਗਾ। ਠੀਕ ਹੈ। ਦੰਦਾਂ ਦੇ ਵਿੱਚ ਕੀੜਾ ਲੱਗਣ ਕਰਕੇ ਆਪਾਂ ਅਕਸਰ ਪਰੇਸ਼ਾਨ ਰਹਿੰਦੇ ਹਾਂ। ਠੀਕ ਹੈ, ਦੰਦਾਂ ਦੇ ਕੀੜਾ ਹੋਣ 'ਤੇ ਆਮ ਗੱਲ ਹੀ ਹੋ ਗਈ ਕਿ ਛੋਟੇ ਤੋਂ ਲੈ ਕੇ ਬਜ਼ੁਰਗਾਂ ਤੱਕ ਦੰਦਾਂ 'ਚ ਕੀੜਾ ਲੱਗਣ ਲੱਗ ਪਿਆ, ਕਿਉਂਕਿ ਆਪਣਾ ਖਾਣ ਪੀਣ ਸਹੀ ਨਹੀਂ ਹੈ। ਆਪਾਂ ਸਭ ਨੂੰ ਪਤਾ ਹੈ, ਆਪਾਂ ਸਾਰੇ ਹੀ ਜਿਵੇਂ ਚੀਨੀ ਕਰਕੇ, ਮਿੱਠਾ ਖਾਣ ਕਰਕੇ, ਜਾਂ ਬੱਚਿਆਂ ਦੇ ਤਾਂ ਮੰਨ ਲਓ ਚਲੋ ਚੋਕਲੇਟ ਵਗੈਰਾ ਖਾਣ ਕਰਕੇ ਵੀ ਬੱਚਿਆਂ ਦੇ ਦੰਦ ਖਰਾਬ ਹੋ ਜਾਂਦੇ ਨੇ, ਪਰ ਆਪਣੇ ਵੀ ਹੁਣ ਦੰਦ ਖਰਾਬ ਹੋਣ ਲੱਗ ਪਏ ਨੇ। ਜਾੜਾਂ ਦੇ ਵਿੱਚ ਅਕਸਰ ਹਰ ਇੱਕ ਦੀ ਜਾੜ ਵਿੱਚ ਕੀੜਾ ਲੱਗ ਜਾਂਦਾ ਅਤੇ ਜਾੜ 'ਚ ਕੀੜਾ ਲੱਗਣ ਤੋਂ ਬਾਅਦ ਜਿਹੜੀ ਸਾਡੇ ਜਾੜ ਵਿੱਚ ਦਰਦ ਹੁੰਦੀ ਹੈ, ਉਹ ਤਾਂ ਤੁਸੀਂ ਪੁੱਛੋ ਹੀ ਨਾ। ਉਸ ਵਾਸਤੇ ਤੁਸੀਂ ਘਰ ਵੀ ਆਪਣਾ ਇਲਾਜ ਕਰ ਸਕਦੇ ਹੋ, ਜੋ ਕਿ ਉਹ ਇਲਾਜ ਤੁਹਾਡਾ ਤੁਹਾਡੀ ਰਸੋਈ ਦੇ ਵਿੱਚ ਹੀ ਹੈ। ਉਸ ਵਾਸਤੇ ਅਸੀਂ ਲਵਾਂਗੇ ਸਰ੍ਹੋਂ ਦਾ ਤੇਲ, ਫਿਟਕਰੀ। ਠੀਕ ਹੈ, ਪਹਿਲਾਂ ਸੀ ਸਾਡੇ ਕੋਲ ਨਮਕ ਸੀ, ਸਰ੍ਹੋਂ ਦਾ ਤੇਲ ਸੀ, ਨਮਕ ਸੀ ਤੇ ਸਰ੍ਹੋਂ ਦਾ ਤੇਲ ਸੀ, ਜਿਹਨੂੰ ਅਸੀਂ ਮਿਲਾ ਕੇ ਆਪਣੇ ਦੰਦਾਂ ਦਾ ਪੀਲਾਪਨ ਹਟਾ ਸਕਦੇ ਹਾਂ। ਹੁਣ ਸਰ੍ਹੋਂ ਦਾ ਤੇਲ ਤੇ ਫਿਟਕੜੀ ਨੂੰ ਮਿਲਾ ਕੇ ਤੁਸੀਂ ਆਪਣੇ ਬਰੱਸ਼ ਦੇ ਉੱਪਰ ਲਗਾ ਕੇ ਤੁਸੀਂ ਆਪਣੀ ਜਾੜਾਂ ਦੇ ਉੱਪਰ ਲਗਾਓਗੇ, ਡੇਲੀ 2-3 ਵਾਰ ਰੋਜ਼ ਕਰੋਗੇ ਤਾਂ ਤੁਹਾਡੇ ਜਾੜਾਂ ਦਾ ਕੀੜਾ ਜੋ ਹੋਏਗਾ ਆਰਾਮ ਨਾਲ ਨਿਕਲ ਜਾਏਗਾ। ਦੇਖੋ, ਇਹਨੂੰ ਐਵੇਂ ਮਿਕਸ ਕਰ ਲੈਣਾ ਹੈ ਚੰਗੀ ਤਰ੍ਹਾਂ ਬਰੱਸ਼ 'ਚ ਲਗਾ ਕੇ, ਤੇ ਤੁਸੀਂ ਕਰ ਸਕਦੇ ਹੋ। ਠੀਕ ਹੈ, ਖਾਣਾ ਖਾਣ ਤੋਂ ਬਾਅਦ, ਖਾਣਾ ਖਾਣ ਤੋਂ ਪਹਿਲਾਂ ਤੁਸੀਂ ਇਸ ਨੂੰ ਇਸ ਤਰੀਕਾ ਅਪਣਾਓਗੇ ਤਾਂ ਤੁਹਾਡੇ ਜਾੜਾਂ ਦਾ ਦਰਦ ਬਿਲਕੁਲ ਠੀਕ ਹੋ ਜਾਏਗਾ।
ਔਰ ਜਿਵੇਂ ਆਪਾਂ ਇਹ ਕਰਨ ਤੋਂ ਬਾਅਦ ਜਾਂ ਕਰਨ ਤੋਂ ਪਹਿਲਾਂ ਤੁਸੀਂ ਕੀ ਕਰ ਸਕਦੇ ਹੋ, ਇੱਕ ਲੌਂਗ ਲਵੋਗੇ, ਠੀਕ ਹੈ। ਲੌਂਗ ਨੂੰ ਲੈ ਕੇ ਤੁਸੀਂ ਜਿਹੜੀ ਜਾੜ ਵਿੱਚ ਤੁਹਾਡੀ ਦਰਦ ਹੈ, ਪੇਨ ਹੋ ਰਹੀ ਹੈ, ਜਿਹੜੀ ਜਾੜ ਵਿੱਚ ਤੁਹਾਡੀ ਕੀੜਾ ਲੱਗਾ ਹੈ, ਤੁਸੀਂ ਉਸ ਜਾੜ ਦੇ ਨੀਚੇ ਇਹ ਵਾਲਾ ਲੌਂਗ ਦਬਾ ਕੇ ਰੱਖੋਗੇ। ਅੱਧਾ ਘੰਟਾ, ਘੰਟਾ ਤੁਸੀਂ ਇਸ ਲੌਂਗ ਨੂੰ ਦਬਾ ਕੇ ਰੱਖੋਗੇ ਤਾਂ ਤੁਹਾਡੀ ਜਾੜ 'ਚ ਜੋ ਪੇਨ ਹੋਏਗੀ, ਇਸ ਦਾ ਜੋ ਰਸ ਹੁੰਦਾ, ਜੋ ਇਸ ਲੌਂਗਾਂ ਦਾ ਤੇਲ ਤੁਸੀਂ ਸੁਣਿਆ ਹੋਏਗਾ, ਲੌਂਗਾਂ ਦੇ ਵਿੱਚ ਜਿਹੜਾ ਤੇਲ ਨਿਕਲਦਾ ਆਪਣੀ ਜਾੜ 'ਚ ਜਾਏਗਾ ਤਾਂ ਆਪਣੇ ਦੰਦਾਂ ਦੀ ਪੀੜ ਆਪਣੀ ਠੀਕ ਹੋ ਜਾਏਗੀ, ਠੀਕ ਹੈ। ਲੌਂਗ ਕਿਹੜਾ ਲੈਣਾ? ਇਹ ਵਾਲਾ ਸਾਬਤ ਲੌਂਗ ਲਵੋਗੇ ਤੁਸੀਂ, ਠੀਕ ਹੈ। ਇਸ ਲੌਂਗ ਨੂੰ ਤੁਸੀਂ ਆਪਣੀ ਜਾੜ ਦੇ ਦਬਾਉਣ ਕਰਕੇ ਤਾਂ ਤੁਹਾਡੀ ਜਾੜਾਂ ਦੀ ਦਰਦ ਬੜੀ ਆਸਾਨੀ ਨਾਲ ਟਿਕ ਜਾਏਗੀ। ਤਾਂ ਉਸ ਤੋਂ ਜਿਹੜੀ ਜਾੜਾਂ ਮੂੰਹ 'ਚ ਲਾਰ ਨਿਕਲੇਗੀ, ਤੁਸੀਂ ਵਾਰ-ਵਾਰ ਲਾਰ ਨੂੰ ਬਾਹਰ ਸੱਟੀ ਜਾਣਾ ਹੈ, ਠੀਕ ਹੈ। ਅਤੇ ਇਹ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ ਕਿ ਫਿਟਕੜੀ ਅਤੇ ਸਰ੍ਹੋਂ ਦਾ ਤੇਲ, ਫਿਟਕੜੀ ਅਤੇ ਸਰ੍ਹੋਂ ਦਾ ਤੇਲ ਮਿਲਾ ਕੇ ਤੁਸੀਂ ਦੋ ਤਿੰਨ ਵਾਰ ਜਿਹੜੀ ਜਾੜ 'ਤੇ ਕੀੜਾ ਲੱਗਾ ਹੈ ਉਸ ਸਾਈਡ ਆਪਣੇ ਬਰੱਸ਼ ਨੂੰ ਕਰੋ ਤਾਂ ਤੁਹਾਡੀ ਜਾੜ ਦਾ ਕੀੜਾ ਨਿਕਲ ਜਾਏਗਾ। ਅਗਰ ਜ਼ਿਆਦਾ ਦਰਦ ਹੋ ਰਹੀ ਹੈ ਤਾਂ ਤੁਸੀਂ ਲੌਂਗ ਨੂੰ ਦਬਾ ਕੇ ਰੱਖੋਗੇ ਜਾੜ ਦੇ ਨੀਚੇ, ਤਾਂ ਤੁਹਾਡੀ ਦਰਦ ਵਿੱਚ ਕੁਝ ਥੋੜ੍ਹੀ ਦੇਰ ਲਈ ਆਰਾਮ ਹੋ ਜਾਏਗਾ। ਅਤੇ ਉਸ ਤੋਂ ਬਾਅਦ ਤੁਸੀਂ ਫਿਟਕੜੀ ਕਰਦੇ ਰਹੋ ਅਤੇ ਤੁਹਾਡੀ ਜਾੜ ਦਾ ਕੀੜਾ ਨਿਕਲੇਗਾ ਤਾਂ ਤੁਹਾਡੀ ਜਾੜ ਐਟੋਮੈਟਿਕਲੀ ਪੇਨ ਠੀਕ ਹੋਏਗਾ ਹਮੇਸ਼ਾ ਲਈ, ਠੀਕ ਹੈ। ਅਤੇ ਦੰਦਾਂ ਦੇ ਪੀਲੇਪਣ ਵਾਸਤੇ ਤੁਸੀਂ ਉਹ ਹੁਣੇ ਵੀ ਕਰ ਸਕਦੇ ਹੋ, ਆਪਣੇ ਬੱਚਿਆਂ ਨੂੰ ਵੀ ਕਰਵਾ ਸਕਦੇ ਹੋ। ਦਿਨ 'ਚ ਦੋ ਵਾਰ, ਤਿੰਨ ਵਾਰ, ਖਾਣਾ ਖਾਣ ਤੋਂ ਬਾਅਦ, ਖਾਣਾ ਖਾਣ ਤੋਂ ਪਹਿਲਾਂ ਸਰ੍ਹੋਂ ਦਾ ਤੇਲ ਅਤੇ ਨਮਕ ਮਿਲਾ ਕੇ ਉਸਨੂੰ ਬਰੱਸ਼ 'ਤੇ ਚੰਗੀ ਤਰ੍ਹਾਂ ਲਗਾ ਕੇ ਆਪਣੇ ਦੰਦਾਂ 'ਤੇ ਉਹ ਬਰੱਸ਼ ਕਰੋ, ਤਾਂ ਤੁਹਾਨੂੰ 2-4 ਹਫ਼ਤੇ ਨਹੀਂ, 2 ਦਿਨਾਂ ਦੇ ਵਿੱਚ ਹੀ ਤੁਹਾਡੇ ਦੰਦਾਂ ਦਾ ਪੀਲਾਪਨ ਹਟ ਜਾਏਗਾ। ਤਾਂ ਆਪਣੀ ਰਸੋਈ ਦੇ ਵਿੱਚ ਜਾੜਾਂ ਵਾਸਤੇ ਇਲਾਜ ਹੈ ਸਰ੍ਹੋਂ ਦਾ ਤੇਲ, ਫਿਟਕੜੀ, ਨਮਕ ਅਤੇ ਲੌਂਗ। ਅਗਰ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਜ਼ਰੂਰ ਕਮੈਂਟ ਕਰਕੇ ਦੱਸਣਾ, ਠੀਕ ਹੈ। ਤਾਂ ਨੈਕਸਟ ਵੀਡੀਓ ਵਾਸਤੇ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ। Thank you so much ਮੇਰੇ ਚੈਨਲ 'ਤੇ ਵਿਜ਼ਿਟ ਕਰਨ ਲਈ।